ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਤੁਹਾਨੂੰ ਆਪਾਂ ਤਿੰਨ ਗਾਵਾਂ ਦਿਖਾਵਾਂਗੇ ਬਈ। ਦੋ ਤਾਜ਼ੀਆਂ ਸੂਈਆਂ, ਇੱਕ ਦੇ ਮਗਰ ਬੱਚਾ ਆ ਗਿਆ ਵੱਛੀ, ਇੱਕ ਦੇ ਮਗਰ ਆ ਗਿਆ ਵੱਛਾ ਤੇ ਇੱਕ ਹੋਊਗੀ ਗੱਭਣ। 4 ਜਾਂ 3 ਦਿਨ ਬਾਈ ਸੂਣ ਦੇ ਲਊਗੀ। ਜਿਹੜੀ ਵੀਡੀਓ ਬਣਾਈ ਆ ਬਾਈ ਕਾਲੇ ਕੋਲੋਂ ਬਣਾਈ ਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ। ਇਧਰੋਂ ਭਦੌੜ ਵੀ ਰਹਿ ਜਾਂਦਾ, ਇਧਰੋਂ ਬਾਈ ਰਾਮਗੜ੍ਹ ਵੀ ਨੇੜੇ ਹੀ ਹੈਗਾ ਤੇ ਮੱਜੂਕੇ ਵੀ ਨੇੜੇ ਹੀ ਰਹਿ ਜਾਂਦਾ, ਵਿਧਾਤਾ ਪਿੰਡ ਵੀ ਬਾਈ।
ਹਾਂ, ਆਪਣਾ ਪਿੰਡ ਵਿਚਾਲੇ ਆ ਗਿਆ।
ਕੰਟੈਕਟ ਨੰਬਰ ਬੋਲ ਦੇ ਕਾਲੇ।
9915810673।
ਪਹਿਲੇ ਨੰਬਰ ਤੇ ਕਿਹੜਾ ਸੂਆ ਆ ਗਈ?
ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਬਾਈ?
ਇਹ ਸੂਈ ਆ 12 ਵਜੇ, ਜੇਰ ਇਹਦੀ 3:30 ਵਜੇ ਪੈ ਗਈ।
ਠੀਕ ਆ, ਆ ਪਈ ਆ, ਕੰਪਲੀਟ ਆ ਬਾਈ।
ਆ ਪਈ ਵੀ ਹੈ ਤੇ ਵੀਡੀਓ ਵੀ ਸਾਰੀ ਬਣੀ ਵੀ ਇਹਦੀ। ਹਾਂ, ਬੱਸੀ ਟੌਪ ਦੀ ਮਗਰ ਆ।
ਬੱਸੀ ਇੱਕ ਨੰਬਰ ਕੁਆਲਿਟੀ ਦੀ ਬਾਈ, ਬਹੁਤ ਸੋਹਣੇ ਬੱਚੇ ਨੂੰ ਕਰਮਾਂ ਨੇ ਜਨਮ ਦਿੱਤਾ। ਲੇਵਾ ਕਮਾਲ ਦਾ, ਫੀਟਿੰਗ ਵਾਲਾ ਲੇਵਾ, ਥਣ ਲੇਵੇ ਦੀ ਸਾਫ ਸੁਥਰੀ। ਮੁੱਲ ਇਹਦਾ ਕਾਲੇ ਅੱਜ ਲੈਣ ਦੇ?
ਮੁੱਲ ਲੈਣ ਦੇਣ ਕਿੰਨਾ ਮਰਜ਼ੀ ਕਰਾ ਬਾਈ, ਇਹ 76,000 ਦੀ ਦੇ ਦੇਵਾਂਗੇ। ਜੇ ਇਕੱਠੀਆਂ ਦੋ ਲਊ ਤਾਂ 75 75 ਦੀਆਂ ਤਿੰਨ ਹੀ ਦੇ ਦਿਆਂਗੇ।
ਠੀਕ ਆ ਬਾਈ। ਹਾਂ। 2 ਨੰਬਰ ਜਰਸੀ ਕਿਹੜਾ ਸੂਆ ਗਈ?
ਇਹ ਦੂਜਾ ਸੂਆ ਵੈੜ।
ਕਦੋਂ ਸੂਈ ਹੈ?
ਇਹਨੂੰ ਸੂਈ ਨੂੰ ਐਤਵਾਰ ਦੀ ਸੂਈ ਵੇ, ਛੇਵਾਂ ਦਿਨ ਹੈ।
ਛੇਵਾਂ ਦਿਨ, ਦੁੱਧ?
18 ਕਿਲੋ ਦੁੱਧ ਜਮਾ ਨੈਟ ਤਿਆਰ ਹੈ, ਜਿਹੜਾ ਮਰਜ਼ੀ ਚੋ ਲੇ।
ਨਾੜਾਂ ਨੂੜਾਂ ਦੇਖ ਸਕਦੇ ਹੋ,
ਚਾਹੇ ਸੀਲ ਠੰਡੀ ਬਹੁਤ ਹੈ ਡਾਕਟਰ, ਦੋਨੇ ਪਾਸੇ ਬਹਿ ਕੇ ਚੋ ਲੇ ਲੈ। ਠੀਕ ਹੈ। ਦੁੱਧ ਤਾਂ 22 23 ਜੇ ਚੰਗੇ ਬੰਦੇ ਕੋਲ ਜਾਵੇ, 25 ਦੇ
ਚੰਗਾ ਤਿਆਰ ਦੱਸਿਆ ਬਾਈ, ਫੁੱਲ ਵੱਡੀ ਜਰਸੀ ਹੈ, ਕੋਈ ਵੀ ਛੋਟੀ ਜਿਹੀ ਮੰਨ ਕੇ ਨਾ ਆਇਓ, ਕਿ ਨਹੀਂ ਕਾਲੇ?
ਹਾਂ।
3 ਨੰਬਰ ਪਲੂਣ ਵੈੜ।
3 ਨੰਬਰ ਪਲੂਣ ਹੈ, ਮਾਲਕਾਂ ਨੇ ਆਪਾਂ ਨੂੰ ਪਲੂਣ ਕਿਹਾ, ਚਾਹੇ ਅਗਲਾ ਦੂਜੇ ਦਾ ਤੇ ਚਾਹੇ ਪਹਿਲੇ ਦਾ।
3 ਤੋਂ 4 ਦਿਨਾਂ ਦੀ ਕੱਚੀ ਬਾਈ, ਰੰਗ ਦੇਖੋ।
ਰੰਗ ਪਰਵਾਨ ਪੂਰਾ ਚੰਗਾ, ਪਿੱਠ ਪੁੜਾ ਦਿਖਾ ਡਾਕਟਰ ਵੈੜ ਦਾ, ਬਹੁਤ ਚੰਗਾ ਹੈ।
ਚੜਾਈ ਚੜੂਈ ਫੁੱਲ, ਲੇਵਾ ਬਹੁਤ ਚੰਗਾ, ਵਜਨ ਵਾਲੀ ਵੈੜ ਆ ਬਾਈ। ਮੁੱਲ ਇਹਦਾ ਵੀ 77?
ਬਾਈ ਮੁੱਲ ਇਹਦਾ 77, ਜੇ ਕੋਈ ਤਿੰਨੇ ਲਊ ਇਕੱਠੀਆਂ 75 75 ਦੇ ਦੇ ਦਿਆਂਗੇ, ਠੀਕ ਹੈ? ਨਹੀਂ ਕੱਲੀ 77 ਦੀ ਦੇਵਾਂਗੇ।
ਠੀਕ ਹੈ।
ਹਾਂ।
ਸ਼ਾਰਟ ਨੂੰ ਵੇਖਣ ਲਈ ਧੰਨਵਾਦ।